ਹਾਂਜੀ, ਸਵਾਗਤ ਹੈ ਅੱਜ ਦੇ ਨਵੇਂ ਵਲੌਗ ਵਿੱਚ। ਤੇ ਅੱਜ ਬਈ ਚੱਲਦੇ ਆ ਆਪਾਂ ਅਲੌਸਮੈਂਟ ਕਰਨ ਪਿੰਡਾਂ 'ਚ, ਦਿਖਾਉਣੇ ਆ ਤੁਹਾਨੂੰ ਬਈ ਕਿਹੜੇ ਕਿਹੜੇ ਪਿੰਡ ਜਾਂਦੇ ਆਗੇ ਆਪਾਂ। ਹਾਂਜੀ, ਆਪਾਂ ਚੱਲ ਪਏ ਆ ਬਈ ਲੌਸਮੈਂਟ ਕਰਨ ਪਿੰਡਾਂ 'ਚ ਇੱਕ ਵਾਰ ਫੇਰ, ਤੇ ਚੱਲਦੇ ਆਂ ਬਈ ਹੁਣ ਵੇਖਦੇ ਆ ਕਿਹੜੇ ਕਿਹੜੇ ਪਿੰਡ ਜਾਂਦੇ ਆ ਆਪਾਂ। ਤੇ ਹੁਣ ਆਪਾਂ ਚੱਲ ਜਾਈ ਜਾਂਦੇ ਹਾਂ ਬਈ ਰਣ ਸਿੰਘ ਵਾਲੇ ਨੂੰ, ਰਣ ਸਿੰਘ ਵਾਲੇ ਤੋਂ ਕਰਦੇ ਹਾਂ ਸਟਾਰਟ ਜਾ ਕੇ ਕੰਮ। ਫੇਰ ਦੱਸਾਂਗੇ ਅੱਜ ਤੁਹਾਨੂੰ ਆਪਾਂ ਕਿੱਥੇ ਕਿੱਥੇ ਜਾਂਦੇ ਆਂਗੇ, ਕਿੰਨੇ ਕਿਲੋਮੀਟਰ ਜਾਂਦੇ, ਉਹ ਵੀ ਆਪਾਂ ਐਡ ਕਰਾਂਗੇ ਵਿੱਚ ਅੱਜ। ਤੇ ਉਹ ਮੈਂ ਲਾਈ ਬੈਠਾਂਗਾ ਅੱਜ, ਸਪੀਡੋਮੀਟਰ ਡਾਊਨਲੋਡ ਕੀਤਾ ਹੈਗਾ ਤੇ ਉਹਦੇ 'ਚ ਪਤਾ ਲੱਗੂਗਾ ਆਪਾਂ ਵੀ ਕਿੰਨੇ ਕਿਲੋਮੀਟਰ ਕੱਢਦੇ ਆਂਗੇ। ਦੱਸਾਂਗੇ ਤੁਹਾਨੂੰ ਲਾਸਟ 'ਤੇ ਲੇਖਾ ਜੋਖਾ ਕੀ ਬਣਿਆ ਅੱਜ। ਤੇ ਬਣੇ ਰਹੋ ਸਾਡੇ ਨਾਲ ਵੀ ਸਾਡੇ YouTube channel 'ਤੇ। ਇਹ ਜਿਹੜਾ ਬਈ ਕੈਂਪ ਆ, ਜਿਹੜੇ ਕੈਂਪ ਦੀ ਆਪਾਂ ਅਲੌਸਮੈਂਟ ਕਰ ਰਹੇ ਆਂਗੇ, ਇਹ ਅੱਜ ਬਾਈ ਦਸੰਬਰ ਤੋਂ ਸਟਾਰਟ ਆ। ਜੋ ਵੀ ਜਾਣਾ ਚਾਹੁੰਦਾ ਮੇਰਾ ਵੀਰ ਭਰਾ ਤੇ ਜਾ ਸਕਦਾ ਹੈਗਾ, ਫ੍ਰੀ ਦੰਦਾਂ ਦਾ ਚੈੱਕਅਪ ਹੀ ਆ ਤੇ ਅੱਧੇ ਰੇਟ 'ਤੇ ਵੀ ਇਲਾਜ ਹੋਊਗਾ ਜੇ ਕਿਸੇ ਨੇ ਕਰਾਉਣਾ ਵੀ ਆ। ਅੱਜ ਅੱਠ ਪੋਹ, ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋ ਗਏ ਸਨ। ਉਹਨਾਂ ਦੇ ਨਾਲ ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ ਸਨ। ਅੱਜ ਦੀ ਇਸ ਜੰਗ ਵਿੱਚ ਹੀ ਭਾਈ ਜੀਵਨ ਸਿੰਘ ਜੀ ਰੰਗਰੇਟਾ ਵੀ ਹੋਰਨਾਂ ਸਿੰਘਾਂ ਸਮੇਤ ਸ਼ਹੀਦੀਆਂ ਪ੍ਰਾਪਤ ਕਰਕੇ ਆਪਣਾ ਜੀਵਨ ਸਫਲ ਕਰ ਗਏ ਸਨ। ਬਸ ਪਹੁੰਚ ਗਏ ਰਣ ਸਿੰਘ ਵਾਲੇ, ਉਹ ਦਿਸਣ ਲੱਗ ਗਿਆ ਵਾਟਰ ਬਾਕਸ। ਸਰਸੂੰਗਰੇ ਬਹੁਤ ਵਧੀਆ ਲੱਗਦੇ ਖੜੇ ਬੂਟੇ ਜਿਹੇ। ਹਾਂਜੀ ਬਈ, ਆਪਣੇ ਰੂਟ ਦਾ ਪਹਿਲਾ ਪਿੰਡ ਆ ਰਣ ਸਿੰਘ ਵਾਲਾ, ਤੇ ਇੱਥੋਂ ਆਪਾਂ ਕਰਤੀ ਸੀ ਕਰਨੀ ਅਲੌਸਮੈਂਟ ਸ਼ੁਰੂ।
ਇਸ ਸਾਲ ਵੀ ਪੋਹ ਮਹੀਨੇ ਦੀ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਹਾਂਜੀ, ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਜੋ ਵੀ ਲੋੜਵੰਦ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਹਨ, ਉਹ ਇਸ ਕੈਂਪ ਦੇ ਵਿੱਚ ਆ ਕੇ ਆਪਣੇ ਦੰਦਾਂ ਦਾ ਫ੍ਰੀ ਚੈੱਕਅਪ ਕਰਵਾ ਸਕਦੇ ਆ ਜੀ। ਜੋ ਵੀ ਇਲਾਜ ਹੋਵੇਗਾ ਉਹ ਅੱਧੇ ਰੇਟਾਂ ਤੇ ਕੀਤਾ ਜਾਵੇਗਾ। ਦੰਦਾਂ ਦੇ ਐਕਸਰੇ ਫ੍ਰੀ ਕੀਤੇ ਜਾਣਗੇ।
ਆਹ ਦੇਖ ਲਓ ਵੀ ਆਪਣੀ ਕਿੰਨੀ ਕੁ ਸਪੀਡ ਆ। ਆਹ ਮੁੰਡੇ ਆਪਣੇ ਮਗਰ ਆਉਂਦੇ ਸੀ ਤੁਰੇ ਤੇ ਮੂਹਰੇ ਲੰਘ ਗਏ ਹੈਗੇ। ਹੋ ਜਾ ਵੜਿਆ ਮੁੰਡੇ, ਆਪਾਂ ਨੂੰ ਪਿੱਛੇ ਛੱਡ ਗਏ ਆ। ਕਰਤੀ ਲੋਸਮੈਂਟ ਰਣ ਸਿੰਘ ਵਾਲੇ ਦੇ ਪਿੰਡ 'ਚ ਸਾਰੇ 'ਚ, ਤੇ ਕਾਫੀ ਵੱਡਾ ਪਿੰਡ ਆ ਇੱਥੇ ਵੀ, ਤੇ ਵਾਹਵਾ ਟਾਈਮ ਲੱਗ ਗਿਆ। ਤੇ ਹੁਣ ਆਪਾਂ ਚੱਲੇ ਅਗਲੇ ਪਿੰਡ ਨਿਆਮੀ ਵਾਲੇ, ਤੇ ਫਿਰ ਉਸ ਤੋਂ ਬਾਅਦ ਜਾਵਾਂਗੇ ਬਹਿਬਲ ਨੂੰ। ਚੱਲਦੇ ਆਂ ਜੀ ਅੱਗੇ ਨਿਆਮੀ ਵਾਲੇ ਨੂੰ। ਅੱਗੇ ਆ ਗਿਆ ਬਈ ਜੈਤੋ ਵਾਲਾ ਮੋੜ, ਤੇ ਆਹ ਸੜਕ ਜਾ ਵੜਦੀ ਇੱਧਰ ਜੈਤੋ ਨੂੰ, ਤੇ ਆਪਾਂ ਜਾਂਦੇ ਹਾਂ ਨਿਆਮੀ ਵਾਲਿਆਂ ਨੂੰ, ਬਹਿਬਲ ਖੁਰਦ ਵੀ ਕਹਿ ਦਿੰਦੇ ਆ। ਚੱਲਦੇ ਆ ਹੁਣ ਅੱਗੇ। ਦੇਖੋ ਵੀ ਮਾਹੌਲ, ਧੁੰਦ ਹਜੇ ਪਈ ਹੋਈ ਆ ਪਰ ਵਧੀਆ ਲੱਗੀ ਹੋਈ ਆ ਧੁੱਪ, ਦਿਨ ਵਧੀਆ ਹੈਗਾ। ਦੇਖੋ ਵੀ ਮਾਹੌਲ ਵਧੀਆ ਲੱਗਿਆ ਹੋਇਆ ਮੌਸਮ, ਧੁੰਦ ਧੁੰਦ ਲੱਥੀ ਵੀ ਆ, ਪਰ ਦੂਰ ਦੇਖੀਏ ਝਾਤੀ ਮਾਰ ਕੇ ਤਾਂ ਧੁੰਦ ਹਜੇ ਵੀ ਹੈਗੀ ਆ, ਤੇ ਪਰ ਠੰਡ ਹੈ ਨਹੀਂ ਇੰਨੀ ਲੱਗਦੀ ਨੀ ਗੀ ਜਿੰਨੀ ਕੱਲ੍ਹ ਸੀਗੀ। ਉਹ ਕਣਕਾਂ ਉੱਗਰੀਆਂ ਪਈਆਂ, ਚਾਰੇ ਪਾਸੇ ਨਿਗਾਹ ਮਾਰ ਕੇ ਤਾਂ ਹਰਿਆਲੀ ਹਰਿਆਲੀ ਹੋਈ ਪਈ ਆ ਵਾਹਣਾਂ 'ਚ। ਤੇ ਇਹ ਸੜਕ ਥੋੜ੍ਹੀ ਜਿਹੀ ਐਂ ਜੇ ਟੁੱਟੀ ਵੀ ਆ, ਉਖਲੀਆਂ ਬਹੁਤ ਆਈਆਂ। ਆ ਗਈ ਆ ਵੀ ਟ੍ਰੇਨ ਨਿਆਮੀ ਵਾਲੇ ਵਾਲੀ, ਜੈਤੋ ਵਾਲੀ ਇਹ ਜਾ ਵੜਦੀ ਉੱਧਰ ਨੂੰ। ਤੇ ਆਪਾਂ ਬੱਸ ਪਹੁੰਚਣ ਵਾਲੇ ਆ, ਆ ਗਏ ਨੇੜੇ ਹੀ ਹੈਗੇ। ਤੇ ਕਰਦੇ ਆ ਕਾਰਵਾਈ ਇੱਥੋਂ ਸ਼ੁਰੂ ਆਪਾਂ ਹੁਣ।
ਇੱਧਰ ਗਰਾਊਂਡ ਆ ਨਿਆਮੀ ਵਾਲੇ ਦਾ,
ਕੈਂਪ ਲਗਾਇਆ ਜਾ ਰਿਹਾ ਜੀ। ਇਹ ਕੈਂਪ ਬਾਈ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਚੱਲੇਗਾ।
ਨਿਆਮੀ ਵਾਲਾ ਬਹਿਬਲ ਖੁਰਦ ਆ ਗਏ ਆਪਾਂ ਜੀ।
ਜੋ ਵੀ ਲੋੜਵੰਦ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਹਨ, ਉਹ ਇਸ ਕੈਂਪ ਦੇ ਵਿੱਚ ਆ ਕੇ। ਜ਼ੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਇਹ ਕੈਂਪ ਬਾਈ ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਹਾਂਜੀ, ਬਾਬਾ ਜੋਰਾਵਰ।
ਆਹ ਦੇਖੋ ਵੀ ਆਪਾਂ ਪਿੰਡਾਂ ਦੀਆਂ ਭੀੜੀਆਂ ਭੀੜੀਆਂ ਗਲੀਆਂ 'ਚ ਵੀ ਜਾ ਵੜਦੇ ਆਂਗੇ ਆਪਣੀ ਗੱਡੀ ਲੈ ਕੇ। ਜਿੱਥੋਂ ਤਾਈਂ ਮੈਨੂੰ ਦੇਖਣ ਨੂੰ ਮਿਲਿਆ ਵੀ ਹਰੇਕ ਪਿੰਡ 'ਚ ਇਹੋ ਜਿਹੀਆਂ ਗਲੀਆਂ ਹੁੰਦੀਆਂ, ਸਾਡੇ ਵੀ ਪਿੰਡ ਵੀ ਹੈ।
ਹਾਂਜੀ, ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ, ਬਰਗਾੜੀ, ਬਰਗਾੜੀ।
ਲਓ ਬਈ, ਆ ਵੀ ਪਿੰਡ ਆਪਾਂ ਕਰਤਾ ਕੰਪਲੀਟ ਤੇ ਹੁਣ ਆਪਾਂ ਚੱਲੇ ਆਂ ਬਈ ਬਹਿਬਲ ਨੂੰ। ਇਹਨੂੰ ਬਹਿਬਲ ਖੁਰਦ ਕਹਿ ਦਿੰਦੇ ਆ, ਨਿਆਮੀ ਵਾਲਾ ਵੀ ਕਹਿ ਦਿੰਦੇ ਆ, ਤੇ ਅੱਗੇ ਪਿੰਡ ਆ ਬਹਿਬਲ ਕਲਾਂ। ਦੇਖੋ ਇੱਥੇ ਬਹੁਤ ਸੋਹਣਾ ਫੁੱਲ ਜਿਹਾ, ਬਹੁਤ ਘੈਂਟ ਲੱਗੇ ਹੋਏ ਫੁੱਲ ਇਹਦੇ ਤੇ। ਕਈ ਕਈ ਚੀਜ਼ਾਂ ਤਾਂ ਬਾਹਲੀਆਂ ਘੈਂਟ ਹੁੰਦੀਆਂ ਜੀ ਦੀਂਦੀਆਂ। ਦੇਖੋ ਬਈ ਆਸੇ ਪਾਸੇ ਦਾ ਮਾਹੌਲ ਬਹੁਤ ਸੋਹਣਾ ਹੈਗਾ। ਤੇ ਵੇਹਣੇ ਆ ਕਿੰਨੀ ਕੁ ਕੱਢਦੀ ਹੈ ਗੱਡੀ ਆਪਣੀ। ਹਜੇ ਤਾਂ ਇੱਕ ਤਾਂ ਚਾਰਜਰ ਫੁੱਲ ਦਿਖਾਈ ਜਾਂਦੀ ਆ, ਦੋ ਪਿੰਡ ਕੱਢ ਤੇ ਵਧੀਆ। ਆਪਾਂ ਚੱਲਦੇ ਆ ਹੁਣ ਅੱਗੇ। ਆਪਦਾ ਕੰਮ ਜਿਹਾ ਕਰਕੇ ਵੀ ਬਹੁਤ ਸਕੂਨ ਮਿਲਦਾ ਹੈਗਾ। ਤੇ ਹਣੀ ਤਾਂ ਮੈਂ ਬਹੁਤ ਟਾਈਮ ਵਿਹਲਾ ਰਹਿ ਗਿਆ, ਤਾਂ ਕਰਕੇ ਮੈਨੂੰ ਵਧੀਆ ਲੱਗਦਾ ਕੰਮ ਜਿਹਾ ਕਰਨਾ। ਤੇ ਪਹਿਲਾਂ ਤਾਂ ਸੁੱਖ ਨਾਲ ਆਪਦਾ ਕੰਮ ਹੀ ਸੀਗਾ, ਵਧੀਆ ਕਰਦੇ ਸੀ, ਕਮਾਉਂਦੇ ਸੀ। ਸਵੇਰੇ ਜਾਂਦੇ ਸੀ ਕੰਮ ਤੇ ਤੇ ਸ਼ਾਮ ਨੂੰ ਘਰੇ ਆਉਂਦੇ ਸੀ, ਵਧੀਆ ਦਿਨ ਲੰਘ ਜਾਂਦਾ ਸੀਗਾ। ਬਸ ਹੌਲੀ ਹੌਲੀ ਹੋ ਜਾਊਗਾ ਲੋਟ ਆਪਣਾ ਕੰਮ ਤੇ ਕੰਮ ਮਿਲਣਾ ਸ਼ੁਰੂ ਹੋ ਜਾਊਗਾ। ਤੇ ਅੱਗੇ ਆ ਗਈ ਚੜ੍ਹਾਈ ਜੀ ਆ ਗਈ ਹੈਗੀ, ਪੁਲੀ ਆ ਗਈ ਖਾਲੇ ਦੀ।
ਦੇਖੋ ਬਈ, ਇੱਧਰ ਚੱਲੀ ਜਾਂਦੀਆਂ ਮੋਟਰਾਂ ਤੇ ਹੁਣ ਬੱਸ ਆਈ ਜਾਂਦੀ, ਬੱਸ ਨੂੰ ਦੇ ਹਿਸਾਬ ਨਾਲ ਲੰਘਾਉਣਾ। ਇੱਧਰ ਐਂ ਹੈਗੀ ਹੈ ਨਹੀਂ ਗਾ ਸਹੀ ਜੇ ਬੰਨੀ ਜੀ, ਐ ਸਾਈਡ ਜਿਹੇ ਤੇ ਲਾ ਲਈ, ਲੰਘ ਜੂਗੀ ਬੱਸ ਵਧੀਆ। ਕਦੇ ਬਈ ਸਾਡੇ ਪਿੰਡ ਨੂੰ ਵੀ ਬੱਸ ਲੱਗੀ ਸੀਗੀ, ਆਹ ਹੀ ਰੂਟ ਜਾਂਦੀ ਹੁੰਦੀ ਸੀਗੀ ਬੱਸ, ਬਾਜੇਖਾਨੇ ਤੋਂ ਚੱਲ ਕੇ ਰਣ ਸਿੰਘ ਵਾਲਾ, ਨਿਆਮੀ ਵਾਲਾ, ਬਹਿਬਲ, ਆਹ ਰੂਟ ਚੱਲਦੀ ਹੁੰਦੀ ਸੀਗੀ ਬੱਸ। ਉਦੋਂ ਜਾਂਦੇ ਹੁੰਦੇ ਸੀਗੇ ਕੋਟਕਪੂਰੇ ਨੂੰ ਬੱਸ 'ਤੇ ਚੜ੍ਹ ਕੇ, ਅਤੇ ਹੁਣ ਤਾਂ ਬਰਗਾੜੀ ਆਉਣਾ ਪੈਂਦਾ ਪਹਿਲਾਂ, ਫੇਰ ਬੱਸ ਮਿਲਦੀ ਹੈਗੀ ਉੱਥੋਂ ਕੋਟ ਨੂੰ ਜਾਣ ਨੂੰ। ਸੜਕ ਬਣੀ ਵੀ ਆ ਸੱਚ, ਇਹ ਵੀ ਤੁਹਾਨੂੰ ਦੱਸਣਾ ਸੀ, ਬਹੁਤ ਸੋਹਣੀ ਆ, ਨਵੀਂ ਬਣੀ ਹੋਈ ਆ ਸੜਕ ਹੋਣੀ, ਇਹ ਬਹੁਤ ਘੈਂਟ ਹੈਗੀ। ਦੇਖੋ ਬਈ, ਇੱਧਰ ਆਲੂ ਬੀਜੇ ਹੋਏ ਆ, ਅੱਗੇ ਜਗ੍ਹਾ ਆ ਗਈ ਬਈ। ਜਿਹੜਾ ਜਿਹੜਾ ਇੱਥੇ ਆਇਆ ਦੱਸੋ ਕੌਣ ਆਇਆ ਗਾ ਇੱਥੇ। ਉਦੋਂ ਛੋਟੇ ਹੁੰਦੇ ਸੀ ਬਹੁਤ ਆਉਂਦੇ ਹੁੰਦੇ ਸੀਗੇ, ਬੱਸ ਆਉਂਦੀ ਹੁੰਦੀ ਸੀਗੀ। ਆਈ ਜਾਂਦਾ ਬੂਮ, ਕੀ ਕਹਿੰਦੇ ਹੈਗੇ ਇਹਨੂੰ ਮੈਨੂੰ ਇੰਨਾ ਨਹੀਂ ਪਤਾ, ਥੋੜ੍ਹਾ ਜਿਹਾ ਉਹ ਕਰੀ ਜਾਂਦੀ ਆਪਣੀ ਮੋਬਾਇਲ ਵੀ। ਕੀ ਹੈ ਦੇਖੋ ਬਈ, ਆਹ ਵੇਖ ਲੱਗੇ, ਕੀ ਕਹਿੰਦੇ ਹੈਗੇ ਇਹਨੂੰ। ਇੱਧਰ ਖੜਾ ਫਾਰਮ ਟਰੈਕ ਤੇ ਬਾਈ ਹੋਰੀ ਉੱਧਰ ਜਾਂਦੇ ਆ ਰੇਹ ਪਾਉਣ ਕਣਕ 'ਚ। ਆਹ ਦੇਖੋ ਵੀ ਸਰੋਂ ਜਮੀ। ਆਹ ਦੇਖੋ ਵੀ ਇੱਕ ਨਵੀਂ ਚੀਜ਼, ਕਮੈਂਟ ਕਰਕੇ ਦੱਸੋ ਬਈ ਕੀ ਚੀਜ਼ ਹੈ ਇਹ। ਦੂਰੋਂ ਦੇਖਣ ਨੂੰ ਇਹ ਦਰਖਤ ਬਹੁਤ ਸੋਹਣਾ ਲੱਗਦਾ। ਨਵੀਂ ਸੜਕ ਆ, ਗੱਡੀ ਵੀ ਆਪਣੀ ਜਾਂਦੀ ਹੈਗੀ ਦੌੜੀ। ਬਸ ਰਹਿ ਗਿਆ ਬਹਿਬਲ ਪਹੁੰਚਣ ਵਾਲੇ ਹੀ ਹੈਗੇ ਆਪਾਂ। ਆਹ ਮੋੜ ਜਿਹਾ ਦੇਖੋ, ਅੱਗੇ ਮੋਟਰਸਾਈਕਲ ਵੀ ਆਈ ਜਾਂਦਾ। ਦੇਖੋ ਬਈ, ਆਹ ਮਕਾਨ ਬਹੁਤ ਟਾਈਮ ਦਾ ਹੈਗਾ ਇੱਥੇ, ਐਂ ਆ ਇਹ ਸੇਮ ਹੀ ਆ। ਇੱਧਰ ਆ ਗਿਆ ਆਪਾਂ ਸੂਏ ਦੇ ਨਾਲ ਆ ਸੂਆ ਆ ਗਿਆ। ਅੱਗੇ ਸਾਹਮਣੇ ਲੱਗਿਆ ਹੋਇਆ ਕਮਾਦ, ਬਹੁਤ ਟਾਈਮ ਬਾਅਦ ਦਿਖਿਆ ਕਮਾਦ ਆਪਾਂ ਨੂੰ। ਦੇਖੋ ਬਈ, ਘੈਂਟ ਲੱਗਦਾ ਮਾਹੌਲ ਇਹੋ ਜਿਹਾ। ਇੱਧਰ ਬਾਪੂ ਖੜਾ ਬੱਕਰੀਆਂ ਲਈ। ਹੋਰ ਜੀ, ਇੱਧਰ ਬਾਗ ਵੀ ਆ ਬਈ ਅਮਰੂਦਾਂ ਦਾ, ਇਕੱਲਾ ਕਮਾਦ ਹੀ ਨੀ ਗਾ ਦੇਖਣ ਨੂੰ ਮਿਲਿਆ, ਅਮਰੂਦਾਂ ਦਾ ਬਾਗ। ਇਹਦੇ ਨਾਲ ਨਾਲ ਆਗੇ ਜਿਹੜੇ ਗੰਨੇ ਲਾਏ ਵੇ ਬਾਗ ਦੇ, ਬਾਉਂਡਰੀ ਕੀਤੀ ਵੀ ਆ, ਬਹੁਤ ਸੋਹਣਾ ਲੱਗਦਾ। ਤੇ ਇੱਧਰ ਨਾਲ ਨਾਲ ਇੱਧਰਲੇ ਪਾਸੇ ਸੂਆ ਆਪਣੇ। ਪਹੁੰਚ ਗਏ ਆਪਾਂ ਵੀ ਬਹਿਬਲ। ਆ ਇੱਧਰ ਜਾ ਵੜਦੇ ਬਰਗਾੜੀ ਨੂੰ ਸੜਕ, ਤੇ ਆ ਆ ਗਏ ਆਪਾਂ ਮੋੜ ਤੇ। ਤੇ ਇੱਧਰਲੇ ਹੱਥ ਰਹਿ ਜਾਂਦਾ ਸੂਆ। ਕਰਦੇ ਹਾਂ ਕਾਰਵਾਈ ਉੱਥੋਂ ਸ਼ੁਰੂ ਆਪਾਂ ਅੱਡੇ ਤੋਂ। ਬਹੁਤ ਉੱਥੇ ਖੜ੍ਹ ਕੇ ਰੂਟ ਬਣਾਉਣੇ ਆਪਾਂ, ਕਿਹੜੇ ਪਾਸੇ ਦੀ ਜਾ ਕੇ ਪਹਿਲਾਂ। ਆ ਗਏ ਆ।
ਕੈਂਪ ਬਾਈ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਚੱਲੇਗਾ।
ਲਓ ਵੀ ਕਰਤਾ ਇੱਥੋਂ ਸ਼ੁਰੂ ਆਪਾਂ ਬਹਿਬਲ ਤੋਂ, ਹੌਲੀ ਹੌਲੀ ਨਿਬੇੜਦੇ ਆ ਪਿੰਡ।
ਜੋ ਵੀ ਲੋੜਵੰਦ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਹਨ, ਉਹ ਇਸ ਕੈਂਪ ਦੇ ਵਿੱਚ ਆ ਕੇ ਆਪਣੇ ਦੰਦਾਂ ਦਾ ਫ੍ਰੀ ਚੈੱਕਅਪ ਕਰਵਾ ਸਕਦੇ ਹਨ।
ਉਹ ਸਾਹਮਣੇ ਖੜਾ ਵੀ ਜੰਡ, ਬਹੁਤ ਪੁਰਾਣਾ ਲੱਗਦਾ ਇਹ। ਕਈ ਵਿਰਾਸਤੀ ਚੀਜ਼ਾਂ ਹਰੇਕ ਪਿੰਡ 'ਚ ਹੀ ਆ, ਅਤੇ ਮੈਂ ਨਾ ਦੋ ਤਿੰਨ ਵਾਰੀ ਵੀਡੀਓ ਬਣਾਉਂਦਾ ਬਣਾਉਂਦਾ ਰਹਿ ਗਿਆ। ਪੁਰਾਣੇ ਦਰਵਾਜ਼ੇ ਉੱਨੀ ਸੌ ਇਕਹੱਤਰ ਵਾਲੇ, ਉੱਨੀ ਸੌ ਬਹੱਤਰ ਵਾਲੇ, ਕਈ ਚੀਜ਼ਾਂ ਨੇ ਜੋ ਮੈਂ ਛੱਡਤੀਆਂ, ਮੈਨੂੰ ਬਣਾਉਣੀਆਂ ਚਾਹੀਦੀਆਂ ਸੀਗੀਆਂ। ਕਈ ਚੀਜ਼ਾਂ ਮੇਰੇ ਤੋਂ ਐਕਸਪਲੋਰ ਨਹੀਂ ਹੋਈਆਂ, ਜਿਵੇਂ ਪਿੰਡਾਂ 'ਚ ਸੱਥਾਂ 'ਚ ਪੁਰਾਣੇ ਪਿੱਪਲ, ਬੋਹੜ, ਖੂਹ, ਦਰਵਾਜ਼ੇ ਅਤੇ ਕਈ ਚੀਜ਼ਾਂ।
ਆਮ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੋਹ ਮਹੀਨੇ ਦੀ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਹਾਂਜੀ, ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਉਹ ਅੱਧੇ ਰੇਟਾਂ ਤੇ ਕੀਤਾ ਜਾਵੇਗਾ।
ਆਪਾਂ ਆ ਗਏ ਚੌਂਕ 'ਚੋਂ, ਪਰਲਾ ਰਾਹ ਜਾ ਵੜਦਾ ਗੁਰੂਸਰ ਸਰਾਵਾਂ ਨੂੰ ਅਤੇ ਇੱਧਰ ਨੂੰ ਜਾ ਵੜਦਾ ਪਿੰਡ ਵਿੱਚ ਰਾਹ, ਅਤੇ ਆਪਾਂ ਉੱਧਰ ਨੂੰ ਨਹੀਂ ਜਾਣਾ, ਜਾਣਾ ਪਿੰਡ ਨਹੀਂ ਦੀ, ਅੱਧਾ ਕੁ ਪਿੰਡ ਰਹਿ ਗਿਆ, ਕੱਢਦੇ ਹਾਂ।
ਦੰਦਾਂ ਦੇ ਐਕਸਰੇ ਫ੍ਰੀ ਕੀਤੇ ਜਾਣਗੇ, ਪਰਚੀ ਦੀ ਕੋਈ ਵੀ ਫੀਸ ਨਹੀਂ ਲਈ ਜਾਵੇਗੀ। ਮਿਲਣ ਲਈ ਪਤਾ ਨੋਟ ਕਰ ਲਓ, Main road.
ਆਹ ਦੇਖੋ ਕਿੰਨਾ ਸੋਹਣਾ ਬੂਟਾ ਫੁੱਲਾਂ ਦਾ, ਪੀਲੇ ਪੀਲੇ ਫੁੱਲ ਬਹੁਤ ਸੋਹਣੇ ਆ।
ਇੱਥੋਂ ਸਿੱਧਾ ਪਿੰਡ ਦੀ ਫਿਰਨੀ ਪੈ ਕੇ ਬਹਿਬਲ ਖੁਰਦ ਨੂੰ ਜਾਇਆ ਜਾਂਦਾ ਨਿਆਮੀ ਵਾਲੇ ਨੂੰ।
ਕਰਾਇਆ ਜਾ ਰਿਹਾ ਜੀ। ਇਹ ਕੈਂਪ ਅਠਾਈ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਚੱਲੇਗਾ।
ਇਹ ਹੈ ਜੀ ਬਹਿਬਲ ਕਲਾਂ ਦਾ ਚੌਂਕ ਤੇ ਆਹ ਰਾਹ ਹਾਈਵੇ ਨੂੰ ਜਾਂਦਾ ਤੇ ਆਪਾਂ ਖੜ੍ਹੇ ਹਾਂ ਹੁਣ ਚੌਂਕ ਵਿੱਚ ਤੇ ਰਹਿ ਗਿਆ ਬਸ ਥੋੜ੍ਹਾ ਜਿਹੀ ਪਿੰਡ ਕਰਕੇ ਲੌਸਮੈਂਟ ਚੱਲਦੇ ਹਾਂ ਫਿਰ ਅੱਗੇ ਨੂੰ।
ਜੋ ਵੀ ਲੋੜਵੰਦ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਹਨ, ਕੈਂਪ ਦੇ ਵਿੱਚ ਆ ਕੇ
ਇੱਧਰ ਪੱਟੀ ਬੈਠੇ ਸੜਕ ਤੇ ਪਤਾ ਨਹੀਂ ਇੱਥੇ ਕੀ ਬਣੀ ਜਾਂਦਾ ਗਾ।
ਆਪ ਜੀ ਨੂੰ
ਇੱਥੇ ਪਤਾ ਲੱਗਿਆ ਵੀ ਸੜਕ ਦੀਆਂ ਦੋਨੇ ਬੰਨੀਆਂ ਤੇ ਇੰਟਰਲੋਕ ਚਿਣੀ ਜਾਊਗੀ, ਬਹੁਤ ਸੋਹਣਾ ਬਣ ਜੂਗਾ ਬਈ ਇਹ।
ਬਰਗਾੜੀ ਤਰ੍ਹਾਂ
ਵਧੀਆ ਕੰਮ ਆ, ਫਿਰਨੀ ਦੀ ਬਾਊਂਡਰੀ ਦੇ ਨਾਲ ਨਾਲ ਇੰਟਰਲੋਕ ਚ ਚਿਣੀ ਜਾਂਦੇ ਆ।
ਮੱਲੀ ਹਸਪੀਟਲ,
ਆ ਵਧੀਆ ਲੱਗਿਆ ਇਹ ਪਿੰਡ ਵਾਲਿਆਂ ਦਾ ਕੰਮ ਬਈ, ਬਹੁਤ ਸੋਹਣਾ।
ਬਰਗਾੜੀ,
ਦੋਨੇ ਪਾਸੇ ਆ ਇੰਟਰਲੋਕ ਟਾਇਲ ਚਿਣੀ ਜਾਊਗੀ ਇੱਥੇ,
ਆਪ ਬਰਗਾੜੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੋਹ ਮਹੀਨੇ ਦੀ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਬਾਬਾ।
ਵਧੀਆ ਕੰਮ ਆ ਇੱਥੇ। ਇੰਟਰਲੋਕ ਟਾਇਲ ਨਾਲ ਨਾਲ ਚਿਣੀ, ਸੋਹਣਾ ਕੰਮ ਆ ਇੱਥੇ ਦਾ। ਲਓ ਵੀ ਇੱਥੋਂ ਵੀ ਆਪਣਾ ਕੰਮ ਨਿਬੜ ਗਿਆ, ਕਰਤੀ ਅਲੌਸਮੈਂਟ ਸਾਰੇ ਪਿੰਡ ਵਿੱਚ। ਤੇ ਹੁਣ ਪਤਾ ਲੱਗਦਾ ਬਾਹਰ ਨਿਕਲ ਕੇ ਵੀ ਪਿੰਡ ਕਿੱਡੇ ਕਿੱਡੇ ਵੱਡੇ ਹੈਗੇ, ਬਹੁਤ ਟਾਈਮ ਲੱਗ ਜਾਂਦਾ ਗਲੀਆਂ ਵਿੱਚ ਦੀ ਜਾਣਾ। ਇੱਧਰ ਆਪਾਂ ਆ ਗਏ ਸੀਗੇ ਮੋੜ ਤੇ ਆਪਣੇ ਵਾਲੇ ਤੇ ਸੂਏ ਤੇ, ਇੱਧਰੋਂ ਆਏ ਸੀਗੇ ਆਪਾਂ ਤੇ ਹੁਣ ਇੱਧਰ ਨੂੰ ਜਾਣਾ ਬਰਗਾੜੀ ਨੂੰ। ਆਪਣੇ ਲੱਗਿਆ ਹੋਇਆ ਨੀਂਹ ਪੱਥਰ ਬਰਗਾੜੀ ਬਹਿਬਲ ਖੁਰਦ ਜਿੱਧਰ ਆਪਾਂ ਆਏ ਸੀਗੇ ਜੈਤੋ ਇੱਧਰ ਦੀ, ਤੇ ਆਪਾਂ ਜਾਣਾ ਵੀ ਬਰਗਾੜੀ ਨੂੰ। ਚੱਲਦੇ ਹਾਂ ਬਰਗਾੜੀ ਨੂੰ ਹੌਲੀ ਹੌਲੀ, ਟਾਈਮ ਵਾਹਵਾ ਹੋ ਗਿਆ ਹੈਗਾ ਆਪਾਂ ਨੂੰ ਆਇਆਂ ਨੂੰ। ਆਹ ਬਹੁਤ ਸੋਹਣੇ ਆ ਪਿੱਪਲ ਜਿੱਥੇ। ਚੱਲ ਪਿਆ ਬਈ ਆਪਾਂ ਬਰਗਾੜੀ ਵੱਲ ਨੂੰ, ਬਰਗਾੜੀ ਹੋ ਕੇ ਤੇ ਫਿਰ ਜਾਵਾਂਗੇ ਆਪਾਂ ਘਰੇ। ਅੱਜ ਤਿੰਨ ਪਿੰਡ ਕੱਢਤੇ ਹੈਗੇ, ਵਧੀਆ ਤਸੱਲੀ ਨਾਲ ਕੱਢੇ ਆ ਪੂਰੇ ਪਿੰਡ ਵੀ ਆਪਾਂ। ਬਹੁਤ ਵਧੀਆ ਲੱਗਦਾ ਵੀ ਆ ਕੇ। ਆਹ ਮੋੜ ਆ ਇੱਥੇ ਵੀ ਬਹੁਤ ਕਸੂਤਾ ਮੋੜ ਹੈਗਾ, ਰਾਤ ਰੂਤ ਨੂੰ ਤਾਂ ਧਿਆਨ ਨਾਲ ਲੰਘਣਾ ਪੈਂਦਾ ਇੱਥੋਂ। ਇੱਕ ਇਹ ਮੋੜ ਆ ਤੇ ਇੱਕ ਉਹ ਗਾਂਹ ਆ ਗਿਆ, ਤੇ ਇੱਧਰ ਇੱਥੇ ਰਾਹ ਤੇ ਇੱਥੇ ਸੈਲਰ ਲੱਗ ਗਿਆ। ਵਧੀਆ ਨਹੀਂ ਰਾਹ ਜਮਾਂ ਸੁੰਨਾ ਸੀਗਾ ਇਹ ਬਰਗਾੜੀ ਤੋਂ ਬਹਿਬਲ ਵਾਲਾ। ਇਹ ਸੈਲਰ ਦੀ ਕੰਧ ਆ ਨਾਲ ਨਾਲ। ਇੱਧਰ ਸਰੋਂ, ਇੱਧਰ ਸਰਸੋਂ, ਸਰੋਂ ਦਾ ਖੇਤ ਬਹੁਤ ਸੋਹਣਾ ਲੱਗਦਾ ਬਈ। ਇਹ ਜਿਹੜੀ ਸਰੋਂ ਦੇ ਫੁੱਲਾਂ ਦੀ ਖੁਸ਼ਬੂ ਆ, ਬਹੁਤ ਆਨੰਦ ਆਉਂਦਾ ਹੈਗਾ, ਬਹੁਤ ਘੈਂਟ ਲੱਗਦਾ ਕੰਮ। ਸੋਹਣਾ ਮਾਹੌਲ ਆ ਕਹਿ ਲਈਏ ਪੰਜਾਬ ਦਾ। ਲਓ ਦੇਖੋ ਸਰੋਂ ਸਰੋਂ।
ਦੇਖੋ ਮਾਹੌਲ, ਬਹੁਤ ਸੋਹਣਾ ਮਾਹੌਲ ਆ ਬਈ। ਚਾਰੇ ਪਾਸੇ ਹਰੇ ਬਾਈ ਹਰੇ ਬਾਈ ਕਣਕਾਂ, ਤੇ ਅੱਗੇ ਆਈ ਜਾਂਦੀ ਵੈਨ, ਭਜਾ ਕੇ ਉਹ ਉੱਥੇ ਠਾਲਦੇ ਆਪਾਂ ਗੱਡੀ ਆਪਣੀ, ਲੰਘਾਉਣੇ ਵੈਨ ਨੂੰ। ਆਹ ਨਿਸ਼ਾਨੀਆਂ ਵਾਹਣਾਂ ਦੀਆਂ, ਇੱਥੋਂ ਕਿੰਨੇ ਕਿੰਨੇ ਵਾਹਣ ਚੱਕੇ ਵੇ ਹੈਗੇ। ਉਹ ਵੇਖੋ ਮੋਟਰ ਕਿੰਨੀ ਉੱਚੀ ਆ। ਇਹ ਟਿੱਬਿਆਂ ਦੀਆਂ ਨਿਸ਼ਾਨੀਆਂ ਇੱਥੇ। ਇੱਕ ਵਾਰੀ ਫੇਰ ਸਰੋਂ ਸਰੋਂ ਸਰੋਂ। ਥੋੜ੍ਹਾ ਜਿਹਾ ਫੋਨ ਦਾ ਆਪਣੇ ਦਾ ਕੈਮਰਾ ਹੈ ਨਹੀਂ ਇੰਨਾ ਚੰਗਾ, ਤੇ ਨਹੀਂ ਦਿਖਾਉਂਦੇ ਤੁਹਾਨੂੰ। ਬਹੁਤ ਘੈਂਟ ਮਾਹੌਲ ਆ। ਲੱਗੇ ਹੋਏ ਆ ਕਿਰਤੀ ਕਾਮੇ ਇੱਟਾਂ ਕੱਢਣ, ਤੇ ਬਹੁਤ ਲੈਣ ਵਾਸਤੇ ਬਹੁਤ ਘੈਂਟ ਲੱਗਦੀਆਂ। ਤੇ ਥੋੜ੍ਹਾ ਜਿਹਾ ਨਾ ਆਪਣਾ ਉਹ ਆ ਕੈਮਰੇ ਦਾ ਕੁਆਲਿਟੀ ਡਾਊਨ ਕਰ। ਇੱਧਰ ਆ ਵੀ ਚੀਜ਼ਾਂ ਖਤਮ ਹੋ ਗਈਆਂ। ਟਿੱਬੇ ਸਾਡੇ ਪਿੰਡ ਬਹੁਤ ਉੱਚੇ ਉੱਚੇ ਟਿੱਬੇ ਹੁੰਦੇ ਸੀਗੇ। ਹੌਲੀ ਹੌਲੀ ਚਕਾ ਚਕਾ ਮਿੱਟੀ ਜ਼ਮੀਨਾਂ ਪੱਧਰ ਕਰਕੇ ਚਕਾ ਤੇ ਪਹੁੰਚਣ ਵਾਲੇ ਆ ਬਈ ਆਪਾਂ ਬਰਗਾੜੀ ਹਾਈਵੇ ਤੇ। ਇੱਧਰ ਸਬਜ਼ੀ ਸੁਬਜ਼ੀ ਇੱਕ ਵਾਰੀ ਫੇਰ ਲੱਗੀ ਦਿਸੀ ਆਪਾਂ ਨੂੰ। ਲਓ ਵੀ ਪਹੁੰਚ ਗਏ ਆਪਾਂ ਮੇਨ ਹਾਈਵੇ ਤੇ, ਹੁਣ ਜਾਵਾਂਗੇ ਪਿੰਡ ਵੱਲ ਨੂੰ। ਆ ਗਏ ਆ ਮੇਨ ਹਾਈਵੇ ਤੇ ਬਰਗਾੜੀ, ਬਸ ਥੋੜ੍ਹੀ ਜਿਹੀ ਦੂਰ ਤੇ ਹੀ ਆ ਬਰਗਾੜੀ ਸ਼ਹਿਰ। ਮੈਂ ਆ ਗਿਆ ਬਰਗਾੜੀ ਤੇ ਮਾੜਾ ਜਿਹਾ ਰੈਸਟ ਕਰ ਲਈਏ ਇੱਥੇ, ਕਰਦੇ ਲੱਤਾਂ ਸਿੱਧੀਆਂ, ਵਾਹਵਾ ਹੋ ਗਿਆ ਬੈਠੇ ਨੂੰ ਇੱਥੇ। ਛੇ ਸੱਤ ਘੰਟੇ ਬੈਠਣਾ ਕਿਹੜਾ ਸੌਖਾ। ਲੱਤਾਂ ਕਰਦਾ ਸਿੱਧੀਆਂ ਜੁੜੀਆਂ ਪਈਆਂ। ਤੇ ਹੋਰ ਸਾਹਮਣੇ ਬੋਰਡ ਬਰਗਾੜੀ। ਹਾਂਜੀ, ਆਹ ਸਾਹੋਕੇ ਵਾਲਾ ਬੋਰਡ ਲੱਗਿਆ ਵਾ ਇੱਥੇ, ਤੇ ਅੱਗੇ ਦਿਖਾਉਣਾ ਤੁਹਾਨੂੰ ਕਿੱਥੇ ਆ ਕਲੀਨਿਕ। ਆ ਗਏ ਆਪਾਂ ਬਈ। ਉਹ ਸਾਹਮਣੇ ਆ ਵੀ ਸਾਹੋ ਵਾਲਾ ਮੋੜ, ਤੇ ਆ ਰਿਹਾ ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ। ਹਾਂਜੀ, ਪਾ ਤੇ ਆ ਚੱਲੇ ਆਪਾਂ ਪਿੰਡ ਵੱਲ ਨੂੰ, ਤੇ ਹੁਣ ਜਾ ਕੇ ਪਿੰਡ ਕਰਦੇ ਆ ਅਨਾਉਂਸਮੈਂਟ। ਪਿੰਡ ਰਹਿ ਗਿਆ ਤੇ ਬਾਕੀ ਕੱਲ੍ਹ ਨੂੰ ਬਣਾਵਾਂਗੇ ਵਲੌਗ ਆਪਾਂ। ਕੱਲ੍ਹ ਨੂੰ ਜਾਵਾਂਗੇ ਇੱਕ ਇੱਕ ਦੋ ਪਿੰਡ ਜਿਹੜੇ ਜਾਣ ਵਾਲੇ ਆ ਕਿ ਜਾਵਾਂਗੇ ਉੱਥੇ। ਚੱਲਦੇ ਆ ਹੁਣ ਆਪਣੇ ਵਾਲੇ ਮੋੜ। ਆ ਗਏ ਆਪਾਂ ਵੀ ਮੋੜ ਤੇ, ਤੇ ਚੱਲਦੇ ਆ। ਇੱਕ ਹੀ ਗੱਡੀ ਰਹਿ ਗਈ ਐ ਨਾ, ਬੈਕ ਗੇਅਰ ਹੀ ਪੈ ਗਿਆ ਸੀ।
ਲਓ ਬਈ, ਰੋਡ ਕਰ ਲਿਆ ਕ੍ਰਾਸ ਤੇ ਮੁੜਦੇ ਹਾਂ ਆਪਣੇ ਵਾਲੇ ਪਿੰਡ ਦੇ ਰਾਹ ਨੂੰ। ਲਓ ਇਹ ਹੈ ਇਹ ਆਪਣੇ ਪਿੰਡ ਵਾਲਾ ਰਾਹ ਤੇ ਅੱਗੇ ਕੰਮ ਖਤਰੇ ਵਾਲਾ ਹੀ ਹੋਇਆ ਪਿਆ ਹੈਗਾ। ਦਿਖਾਉਣੇ ਆ ਕੀ ਖਤਰੇ ਵਾਲਾ ਗਾਂਹ ਜਾ ਕੇ। ਕਰੀ ਜਾਂਦੇ ਹੈਗੇ ਤੂੜੀ ਭੁੰਗ 'ਚ, ਲੰਘਾਉਣੇ ਆ ਹੁਣ ਉੱਥੋਂ। ਲੱਗੇ ਪਏ ਆ ਤੂੜੀ ਭਰਨ ਭੁੰਗ 'ਚ। ਆਪਦੇ ਆਪਾਂ ਹੌਲੀ ਜਿਹੀ ਹੈਗਾ ਰਾਹ। ਲਓ ਬਈ, ਆਪਣੇ ਪਿੰਡ ਵਾਲੇ ਰਾਹ ਨੂੰ ਪੈ ਗਏ ਆ ਤੇ ਕਰੋ ਦਰਸ਼ਨ ਇੱਧਰ ਕਣਕ ਦੇ ਪਾਣੀ ਲੱਗਿਆ ਪਿਆ। ਬਹੁਤ ਸੋਹਣਾ ਮਾਹੌਲ ਆ ਇੱਧਰ। ਧੁੰਦ ਉਤਰਨੀ ਹੋ ਗਈ ਆ ਸ਼ੁਰੂ। ਵਧੀਆ ਦਿਨ ਲੱਗਿਆ ਸੀਗਾ ਤੇ ਹੁਣ ਮਾੜੀ ਮਾੜੀ ਲੱਗਣ ਲੱਗੀ ਠੰਡ। ਇੱਧਰ ਬੈਠੀਆਂ ਗੱਡੀਆਂ ਤਾਰ ਤੇ ਆਈਏ। ਹਾਂਜੀ, ਆਪਾਂ ਆ ਗਏ ਸੀ ਵੀ ਆਪਣੇ ਪਿੰਡ ਤੇ ਬਾਹਲੀ ਵੀਡੀਓ ਤਾਂ ਮੈਂ ਬਣਾਈ ਨਹੀਂ ਗੀ ਤੇ ਗੱਡੀ ਵੀ ਆਪਣੀ ਲੋ ਹੋ ਗਈ ਆ ਤੇ ਕੱਢਤਾ ਸਾਰਾ ਪਿੰਡ, ਬਸ ਥੋੜ੍ਹਾ ਜਿਹਾ ਰਹਿ ਗਿਆ ਤੇ ਫੇਰ ਚੱਲਾਂਗੇ ਘਰ ਨੂੰ। ਲਓ ਵੀ, ਪਿੰਡ ਦੀ ਬਾਹਲੀ ਵੀਡੀਓ ਤਾਂ ਬਣਾਈ ਨਹੀਂ ਸੀ ਤੇ ਬਸ ਆਹੀ ਫਿਰਨੀ ਰਹਿ ਗਈ ਆ। ਪਿੰਡ 'ਚ ਵੀ ਕਰਤੀ ਲੌਸਮੈਂਟ ਤੇ ਹੁਣ ਬਈ ਚੱਲਦੇ ਆਪਾਂ ਆਪਣੇ ਘਰੇ। ਅੱਜ ਬਈ ਆਪਾਂ ਗੱਡੀ ਸਤਾਈ ਅਠਾਈ ਕਿਲੋਮੀਟਰ ਆਪਣੀ ਚਲਾ ਆਂਦੀ ਆ ਤਿੰਨਾਂ ਚਾਰਾਂ ਪਿੰਡਾਂ 'ਚ ਹੀ।